ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News. Ludhiana ਦੀ ਮਲਟੀਪਲ ਐਕਸ ਜਿਹੜੀ ਪਾਰਕਿੰਗ ਹੈ, ਜਿਹੜੀ ਡੀਸੀ ਦਫ਼ਤਰ ਦੇ ਵਿੱਚ ਮੌਜੂਦ ਆ, ਉਹਦੇ ਵਿੱਚ ਖੜੇ ਆ, ਜਿੱਥੇ ਕਿ ਇੱਕ ਕਮੀਆਂ ਨਿਕਲ ਕੇ ਆਈਆਂ। ਗੁਰਪ੍ਰੀਤ ਗੋਗੀ ਨੇ raid ਕੀਤੀ ਹੈ ਤੇ ਗੁ- raid ਤੋਂ ਬਾਅਦ ਜਿਹੜੀ ਓਵਰ ਚਾਰਜਿੰਗ ਦੀ ਗੱਲ ਕੀਤੀ ਜਾ ਰਹੀ ਸੀ ਕਿ ਓਵਰ ਚਾਰਜਿੰਗ ਵਸੂਲੀ ਜਾ ਰਹੀ ਹੈ, ਤੇ ਜਿਹੜੀ ਗੱਲਬਾਤ ਕਰ ਲੈਂਦੇ ਆ ਜਿਹੜੇ ਲੋਕ ਇੱਥੇ ਹੁਣ ਦੇ ਰਹੇ ਆ ਪਰਚੀਆਂ। ਬਾਈ ਜੀ, ਕਿੰਨੇ ਪੈਸੇ ਲਿੱਤੇ ਇਹਨਾਂ ਨੇ ਅੱਜ ਤੁਹਾਡੇ?
ਪਹਿਲਾਂ ਵੀਹ ਲੈਂਦੇ ਸੀ, ਹੁਣ ਦਸ ਲਿੱਤੇ।
ਪਹਿਲਾਂ ਓਵਰ ਚਾਰਜਿੰਗ ਮਤਲਬ ਕਰਦੇ ਪਏ ਸੀ। ਗੁਰਪ੍ਰੀਤ ਗੋਗੀ ਨੇ raid ਕੀਤੀ, ਕਹਿੰਦੇ ਓਵਰ ਚਾਰਜਿੰਗ ਹੋ ਰਹੀ ਹੈ, ਦਸ ਰੁਪਏ ਵਾਲੀ ਵੀਹ ਰੁਪਏ, ਚਾਲੀ ਰੁਪਏ ਲਿੱਤੇ ਜਾ ਰਹੇ ਆ। ਸਹੀ ਗੱਲ ਆ?
ਨਹੀਂ, ਵੀਹ ਲਿੱਤੇ ਮੇਰੇ ਕੋਲ ਤਾਂ ਯਾਰ ਵੀਰੇ।
ਵੀਹ ਲੈਂਦੇ ਪਏ ਆ?
ਹਾਂ, ਵੀਹ ਲਿੱਤੇ, ਦਸ ਰੁਪਏ ਲਿੱਤੇ।
ਅੱਜ ਕਿੰਨੇ ਲਿੱਤੇ ਆ? ਅੱਜ ਦਸ ਰੁਪਏ ਲੈ ਲਏ।
ਹਾਂ।
ਤੇ ਤੁਸੀਂ ਦੇਖ ਸਕਦੇ ਹੋ, ਪਹਿਲਾਂ ਵੀਹ ਲੈਂਦੇ ਨੇ ਲੋਕੀ, ਡੇਲੀ ਅਪ ਡਾਊਨ ਕਰਦੇ ਨੇ, ਤੇ ਅੱਜ ਦਸ ਰੁਪਏ ਲਿੱਤੇ ਜਾ ਰਹੇ ਨੇ। ਤੇ ਓਵਰ ਚਾਰਜਿੰਗ ਕਿਉਂ ਕੀਤੀ ਜਾ ਰਹੀ ਹੈ, ਜਦ ਕਿ ਸਰਕਾਰ ਵੱਲੋਂ ਜਿਹੜੀ ਰੇਟ ਲਿਸਟ ਹੈ ਸਾਹਮਣੇ ਲਾਈ ਹੋਈ ਹੈ, ਜਿਹੜੀ ਕਿ ਕਾਰ ਜਾਂ ਮੋਟਰਸਾਈਕਲ, ਸਕੂਟਰ ਹੈ ਦਸ ਰੁਪਏ ਹੈ ਰੇਟ, ਕਾਰ ਦਾ ਰੇਟ ਵੀਹ ਰੁਪਏ ਹੈ। ਤੇ ਜੇ ਪਹਿਲਾਂ ਚਾਰ ਘੰਟੇ ਵਾ- ਵਾਸਤੇ ਪੈ- ਉਸ ਤੋਂ ਬਾਅਦ ਤੀਹ ਰੁਪਏ, ਜੇ ਤੁਸੀਂ ਚਾਰ ਘੰਟੇ ਲਈ ਗੱਡੀ ਖੜਾਉਂਦੇ ਹੋ ਤਾਂ ਵੀਹ ਰੁਪਏ, ਤੇ ਜੇ ਉਸ ਤੋਂ ਵੱਧ ਕਰ ਦਿੰਦੇ ਹੋ ਤੇ ਉਸ ਤੋਂ ਵੱਧ ਕਰਨ ਤੇ ਤੀਹ ਰੁਪਏ ਲਿੱਤੇ ਜਾਊਗੇ। ਜੇ ਤੁਸੀਂ ਪੱਕੇ ਦੇ ਵਿੱਚ ਪੇਮੈਂਟ ਕਰਦੇ ਹੋ, ਜੇ ਕਹਿ ਦਈਏ G S T ਕਟਵਾਉਂਦੇ ਹੋ, ਤੇ ਅਠਾਰਾਂ ਪਰਸੈਂਟ ਐਕਸਟਰਾ ਹੁੰਦਾ ਉਸ ਚੀਜ਼ ਦਾ, ਉਹ ਹਰ ਜਗ੍ਹਾ ਟੈਕਸ ਲਿੱਤਾ ਜਾਂਦਾ ਹੈ। ਤੇ ਲੋਕਾਂ ਕੋਲ ਲਗਾਤਾਰ ਹੁਣ ਦਸ ਰੁਪਏ ਵਸੂਲੇ ਜਾ ਰਹੇ ਨੇ। ਤੇ ਜਿਹੜੇ ਗੁਰਪ੍ਰੀਤ ਗੋਗੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਕਰ ਲੈਂਦੇ ਆ। ਜਿਹੜੇ ਗੁਰਪ੍ਰੀਤ ਗੋਗੀ ਐਮ ਐਲ ਏ, ਜਿਨ੍ਹਾਂ ਵੱਲੋਂ raid ਕੀਤੀ ਗਈ ਆ, ਉਹਨਾਂ ਨਾਲ ਗੱਲਬਾਤ ਕਰਦੇ, ਕੀ ਕੁਝ ਕਹਿਣਾ ਹੈ ਉਹਨਾਂ ਦਾ।
ਸਾਹਿਬ ਰਾਹੁਲ ਚਾਬਾ ਜੀ ਵੀ ਨਾਲ ਹੀ ਨੇ ਸਾਡੇ, ਤੇ ਸਾਰੀ ਹੈਲਦੀ ਡਿਸਕਸ਼ਨ ਹੋਈ ਹੈਗੀ ਅੰਦਰ। ਉਹਦੇ ਵਿੱਚ ਜੋ ਵੀ ਠੇਕੇਦਾਰ ਤੇ ਬਣਦੀ ਕਾਨੂੰਨੀ ਕਾਰਵਾਈ ਹੈ, ਇੱਕ ਤਾਂ ਉਹ ਸਖਤੀ ਦੇ ਨਾਲ ਹੋਏਗੀ, ਉਹਨੂੰ ਅੱਜ ਹੀ ਨੋਟਿਸ ਭੇਜਣਗੇ ਇਹ।
ਸਰ, ਮਾਮਲਾ ਹੈ ਕੀ ਹੈ ਜੀ ਸਾਰਾ?
ਮਾਮਲਾ ਓਵਰ ਚਾਰਜਿੰਗ ਦਾ, ਮਤਲਬ ਕਿਤੋਂ ਦਸ ਰੁਪਏ ਮੋਟਰਸਾਈਕਲ ਵਾਲਿਆਂ ਤੋਂ ਹਮੇਸ਼ਾ ਕਿਤੋਂ ਵੀਹ ਰੁਪਏ ਲੈ ਜਾਂਦੇ, ਤੀਹ ਰੁਪਏ ਲੈ ਜਾਂਦੇ ਆ। ਕਾਰਾਂ ਵਾਲਿਆਂ ਤੋਂ ਵਿਚਾਰਿਆਂ ਤੋਂ ਤੇਈ ਰੁਪਏ ਸੱਠ ਪੈਸੇ ਰੇਟ ਚਾਰ ਘੰਟੇ ਦਾ, ਪੰਦਰਾਂ ਮਿੰਟ ਖੜੀ ਕਰਨ ਦਾ ਵੀ ਚਾਲੀ ਰੁਪਏ, ਪੰਜਾਹ ਰੁਪਏ, ਸੱਠ ਰੁਪਏ, ਜਿੱਥੇ ਜਿਹਦਾ ਦਾਅ ਲੱਗਦਾ ਖਿੱਚੀ ਜਾਂਦੇ ਆ। ਸੈਕੰਡਲੀ, ਜਿਹੜੀ ਪੇਟੀਐਮ ਕਰਾਉਂਦੇ ਆ ਕਿਸੇ ਤੋਂ, ਉਹ ਕਿਸੇ ਲੇਡੀ ਦੇ ਅਕਾਊਂਟ 'ਚ ਜਾ ਰਹੇ ਆ ਪੈਸੇ।
ਅੱਛਾ ਜੀ।
ਥਰਡ, ਫਿਰ ਜਿਹੜੇ ਡਿਸਪਲੇ ਲੱਗਿਆ ਉਹ ਸਾਰੇ ਤੇ ਕੰਬਲ ਕੁੰਬਲ ਪਾਇਆ, ਤੁਸੀਂ ਦੇਖਿਆ ਹੀ ਆ, ਮਟੇ ਹੋਏ ਨੇ, ਪੇਂਟ ਲੱਗਿਆ ਆ, ਤਾਂ ਤੁਸੀਂ ਸਾਰੇ ਚੀਜ਼ ਦੇ ਗਵਾਹ ਹੋ। ਮਤਲਬ ਇੰਨੀ ਪ੍ਰਸ਼ਾਸਨ ਦੇ ਨੱਕ ਥੱਲੇ ਗੁੰਡਾਗਰਦੀ ਹੋਈ ਆ, ਤੇ ਕੋਈ ਗੱਲ ਨਹੀਂ, ਅਸੀਂ ਸਾਰੇ ਇਸ ਚੀਜ਼ ਦੇ ਅ, ਲੱਗੇ ਹੋਏ ਆ ਸੀਰੀਅਸਲੀ।
ਅੱਜ ਤੋਂ ਬਾਅਦ ਨਾ ਤਾਂ ਉੱਥੇ ਓਵਰ ਚਾਰਜਿੰਗ ਹੋਏਗੀ, ਨਾ ਕਿਸੇ ਨਾਲ ਜਿਵੇਂ ਬਦਤਮੀਜ਼ੀਆਂ ਵੀ ਮੈਨੂੰ ਪਤਾ ਲੱਗਿਆ ਕਰਦੇ ਨੇ ਜਿਹੜੇ ਇਹਨਾਂ ਦੇ ਕਰਿੰਦੇ ਨੇ, ਉਹਨਾਂ ਨੂੰ ਵੀ ਅੱਜ ਪੰਜਾਬੀ 'ਚ ਸਮਝਾ ਦਿੱਤਾ ਗਿਆ ਹੈਗਾ ਕਿ ਬੰਦਿਆਂ ਨੂੰ ਆਪਣਾ ਇੱਥੇ ਜਿਹੜੀ ਪਬਲਿਕ ਆਉਂਦੀ ਹੈ ਉਹਨੂੰ ਇੱਜ਼ਤ ਮਾਣ ਦਿਓ ਔਰ ਜੋ ਬਣਦਾ ਸਰਕਾਰ ਦੇ ਹਿਸਾਬ ਨਾਲ ਤੁਹਾਡਾ ਠੇਕਾ ਤੁਹਾਨੂੰ ਮਿਲਿਆ ਉਸ ਹਿਸਾਬ ਨਾਲ ਪੈਸੇ ਲਓ। ਉਹਦੇ ਨਾਲ ਨਾਲ ਡਿਸਪਲੇ ਵੱਡੇ ਬੋਰਡ ਲੱਗ ਜਾਣੇ ਆ, ਕੱਲ੍ਹ ਤੱਕ ਲੱਗ ਜਾਣੇ ਡੀ ਸਾਹਿਬ?
ਹਾਂ, ਬਿਲਕੁਲ ਬਿਲਕੁਲ।
ਕੱਲ੍ਹ ਤੱਕ ਵੱਡੇ ਡਿਸਪਲੇ, ਵੱਡੇ ਬੋਰਡ ਉੱਚੇ ਕਰਕੇ ਲਾਵਾਂਗੇ। ਔਰ ਚ- ਹਰ ਰੋਜ਼ ਇੱਕ ਏ ਡੀ ਸੀ ਸਾਹਿਬ, A D C general, A D C U, A D C development ਸਾਡੇ ਖੰਨਾ, ਪੰਜ ਏ ਡੀ ਸੀ ਸਾਹਿਬ ਹਰ ਰੋਜ਼ ਡੇਲੀ ਇਹਨਾਂ ਦੀ ਇੰਸਪੈਕਸ਼ਨ ਕਰਨਗੇ, ਠੀਕ ਹੈ? ਤੇ ਇਹਦੇ ਹਿਸਾਬ ਨਾਲ ਇਹਨਾਂ ਨੂੰ ਪੂਰਾ ਸ਼ਿਕੰਜਾ ਕੱਸ ਕੇ ਰੱਖਾਂਗੇ ਤਾਂ ਕਿ ਇਹ ਗਲਤ ਕੰਮ ਨਾ ਕਰਨ, ਨਾ ਓਵਰ ਚਾਰਜਿੰਗ ਨਾ ਕਰਨ। ਪ੍ਰੋਪਰ ਵੇ ਨਾਲ ਇਹਨਾਂ ਦੀ ਚੂੜੀ ਕੱਸ ਕੇ ਆਏ ਅੱਜ।
ਸਰ, ਜਿਵੇਂ ਤੁਸੀਂ ਦੱਸਿਆ ਕਿ ਬਦਤਮੀਜ਼ੀ ਕਰਦੇ ਆਏ ਦਿਨ ਦੇਖਣ ਨੂੰ ਵੀ ਮਿਲਦਾ, ਇੱਥੇ ਕਾਫੀ ਲੜਾਈ ਝਗੜਾ ਹੁੰਦਾ ਰਹਿੰਦਾ ਹੈ।
ਨਹੀਂ, ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ, ਅੱਜ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਦੇਖੋਗੇ ਫਰਕ ਪਿਆ।
ਜੀ।
ਅ, ਵੱਡੀ ਸਰਜਰੀ ਕੀਤੀ ਅੱਜ, ਜਿਹੜਾ ਇਹਨਾਂ ਦੇ ਅੰਦਰ ਵੱਡਾ ਕੈਂਸਰ ਸੀਗਾ ਉਹ ਕੱਢਿਆ ਅੱਜ, ਜਿਹਨਾਂ ਪਬਲਿਕ ਨੂੰ ਰਿਲੀਫ ਮਿਲੇਗੀ, ਕਿਉਂਕਿ ਪ੍ਰਸ਼ਾਸਨ ਵੀ ਇਸ ਚੀਜ਼ ਤੇ ਪੂਰਾ ਮੁਸਤੈਦ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਅਸੀਂ ਇਹਨੂੰ ਅਸੀਂ ਸੈਟਅਪ ਕਰਦੇ ਹਾਂ।
ਜੀ। ਹੂੰ ਹੂੰ ਸਰ, ਇਹਦਾ ਲਾਇਸੈਂਸ ਹੈ ਜਿਹੜਾ ਕੈਂਸਲ ਕੀਤਾ ਜਾਏਗਾ ਜਾਂ?
ਸਭ ਕੁਝ ਹੋਏਗਾ, ਤੁਸੀਂ ਦੇਖਦੇ ਜਾਓ, ਸਭ ਕੁਝ ਹੋਏਗਾ ਸਟੈਪ ਬਾਈ ਸਟੈਪ, ਅਸੀਂ ਸਾਰਾ ਕੁਝ ਕਰਾਂਗੇ।
ਜੀ।
ਸਟ੍ਰਿਕਟ ਐਕਸ਼ਨ ਹੈ ਇਹ, ਇਹ ਨਹੀਂ ਹੈਗਾ ਵੀ ਅਸੀਂ ਆਏ ਆ ਮਤਲਬ ਡੋਂਡਲੂਆਂ ਤੋਂ ਮਿੱਟੀ ਨਹੀਂ ਲਾਈ, ਅਸੀਂ ਡੋਂਡਲੂ ਹੀ ਪਟਣੇ ਆ ਇਹ।
ਜੀ। ਜੀ।
ਤੇ ਜਿਹੜੇ ਗਲਤ ਕੰਮ ਲੋਕਾਂ ਨੂੰ ਬਲੈਕਮੇਲ ਕਰਦੇ ਆ, ਮਿਸਬਿਹੇਵ ਕਰਦੇ ਆ, ਓਵਰ ਚਾਰਜਿੰਗ ਕਰਦੇ ਆ, ਗੁੰਡਾਗਰਦੀ ਕਰਦੇ ਆ, ਪਾਰਕਿੰਗ ਮਾਫੀਆ ਰਾਜ ਬਣਾ ਰਿਹਾ ਜਾ ਰਿਹਾ, ਉਹ ਚੀਜ਼ ਬਿਲਕੁਲ ਨਹੀਂ ਹੋਣ ਦੇਣੀ ਹੈਗੀ, ਕਿਸੇ ਹੱਦ ਤੱਕ ਨਹੀਂ ਹੋਣ ਦੇਣੀ ਹੈਗੀ।
ਜੀ। ਜੀ। ਜੀ।
Thank you, thank
ਕੀਤੀ ਹੈ ਜੋ ਚੈਕਿੰਗ ਕੀਤੀ ਹੈ ਤੇ ਮੈਨੂੰ ਐਮ ਐਲ ਏ ਸਾਹਿਬ ਦਾ ਫੋਨ ਆਇਆ ਸੀ, ਮੈਂ ਨਾਲ ਆਪ ਉੱਥੇ ਗਿਆ ਤੇ ਜਿਹੜੇ ਵੀ ਪੁਆਇੰਟ ਸਰ ਵੱਲੋਂ ਦੱਸੇ ਗਏ ਹੈ ਤੇ ਅਸੀਂ ਅੱਜ ਜਿਹੜਾ ਹੈ ਨੋਟਿਸ ਕੱਢ ਰਹੇ ਹਾਂ। ਐਂਡ ਡੈਫੀਨੇਟਲੀ ਇੱਦਾਂ ਕਿ ਸ਼ਿਕਾਇਤਾਂ ਜਿਹੜੀਆਂ ਨੇ ਉਹ ਪ੍ਰਾਪਤ ਹੋ ਵੀ ਰਹੀਆਂ ਸੀ। ਲਾਸਟ ਵੀਕ ਜਿਹੜੀ ਅਖਬਾਰ ਦੇ ਵਿੱਚ ਵੀ ਜਦ ਲੱਗੀ ਹੈ ਤੇ ਮੈਂ ਆਪ ਜਾ ਕੇ ਉੱਥੇ ਚੈਕਿੰਗ ਕੀਤੀ ਸੀ ਤੇ ਅੱਜ ਜਿਹੜਾ ਰੇਟ ਜਿਹੜੇ ਲਿਸਟ ਹੈ ਡਿਸਪਲੇ ਉਹ ਕਵਰ ਹੋਈ ਹੈ, ਉਹਦੇ ਬਾਬਤ ਜਿਹੜਾ ਹੈ ਇੱਕ ਨੋਟਿਸ ਕੱਢ ਰਹੇ ਹਾਂ। ਜਿਵੇਂ ਸਰ ਨੇ ਦੱਸਿਆ ਕਿ ਜਿਹੜੀ ਸਟ੍ਰਿੰਜੈਂਟ ਤੇ ਸਟ੍ਰਿਕਟ ਚੈਕਿੰਗ ਜਿਹੜੀ ਹੈ ਉਹ ਡੇਲੀ ਬੇਸਿਸ ਤੇ ਕਰਾਵਾਂਗੇ, ਇੱਕ ਸੁਧਾਰ ਜਿਹੜਾ ਹੋ ਕੇ ਆਏ। ਤੇ ਨੋਟਿਸ ਤੇ ਖੈਰ ਕੱਢ ਹੀ ਰਹੇ ਹਾਂ ਕਿ ਜੋ ਵੀ ਊਣਤਾਈਆਂ ਸਾਹਮਣੇ ਆਈਆਂ ਨੇ ਇੱਕ ਵਾਰੀ ਜਵਾਬ ਤੇ ਲੈਣਾ ਬਣਦਾ ਹੈ।
ਸਰ, ਇੱਕ ਮਿਸਬਿਹੇਵਿੰਗ ਦਾ ਮਾਮਲਾ ਜਿਹੜਾ ਬਹੁਤ ਉੱਭਰ ਕੇ ਆਉਂਦਾ ਆਏ ਦਿਨ ਹੀ।
ਬਹੁਤ ਇਹ ਮਿਸਬਿਹੇਵਿੰਗ ਐਂਡ ਓਵਰ ਚਾਰਜਿੰਗ ਇਹ ਦੋਵੇਂ ਮੈਟਰਸ ਨੇ, ਠੀਕ ਹੈ।
ਜੀ, thank you, thank you.
Thank you.
M L A Gurpreet Gogi ਨੇ ਕਿਹਾ ਕਿ ਓਵਰ ਚਾਰਜਿੰਗ ਜ਼ਰੂਰ ਕੀਤੀ ਜਾ ਰਹੀ ਸੀ। ਮੈਂ ਇਹਦੀ ਜਿਹੜੀ ਕੰਪਲੇਂਟ ਹੈ ਉਹ ਏਡੀਸੀਪੀ ਜਿਹੜੇ ਨੇ, ਏਡੀਸੀਪੀ ਚਾਬਾ ਸਾਹਿਬ, ਉਹਨਾਂ ਨੂੰ ਦਿੱਤੀ ਹੈ। ਰਾਹੁਲ ਚਾਬਾ ਜੀ ਨੂੰ ਕੰਪਲੇਂਟ ਦਿੱਤੀ ਗਈ। ਰਾਹੁਲ ਚਾਬਾ ਜੀ ਨਾਲ ਗੱਲਬਾਤ ਜਦੋਂ ਕੀਤੀ ਗਈ, ਉਹ ਕਹਿੰਦੇ ਕਿ ਓਵਰ ਚਾਰਜਿੰਗ ਕੀਤੀ ਜਾ ਰਹੀ ਸੀ। raid ਹੋਈ ਹੈ। ਗੁਰਪ੍ਰੀਤ ਗੋਗੀ ਐਮਐਲਏ ਵਿਧਾਇਕ ਨੇ ਇਸ ਏਰੀਏ ਤੋਂ, ਤੇ ਉਹਨਾਂ ਤੋਂ ਜਿਹੜੀ ਓਵਰ ਚਾਰਜਿੰਗ ਕੀਤੀ ਜਾ ਰਹੀ ਸੀਗੀ। ਤੇ ਲਗਾਤਾਰ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ, ਹੁਣ ਹੜਕੰਪ ਮਚਿਆ ਹੋਇਆ ਹੈ। ਜਿਹੜੀ ਜਿਹੜੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਹੜੀ ਓਵਰ ਚਾਰਜਿੰਗ ਦੀ ਗੱਲ ਕੀਤੀ ਜਾ ਰਹੀ ਸੀ ਤੇ ਤੇ ਓਵਰ ਚਾਰਜਿੰਗ ਤੋਂ ਬਾਅਦ, ਗੁਰਪ੍ਰੀਤ ਗੋਗੀ ਦੀ raid ਤੋਂ ਬਾਅਦ ਜਿਹੜੀ ਹੈ ਹੁਣ ਜਿਹੜੀ ਚਾਰਜਿੰਗ ਹੈ ਉਹ ਗੱਲਬਾਤ ਕਰ ਲੈਂਦੇ। ਆਟੋ ਚਾਲਕ ਵੀ ਡੇਲੀ ਅਪ ਡਾਊਨ ਕਰਦੇ ਨੇ। ਬਾਈ ਜੀ, ਕਿੰਨੇ ਪੈਸੇ ਅੱਜ ਵਸੂਲੇ ਇਹਨਾਂ ਨੇ?
ਭਾਈ, ਪਿਛਲੀ ਵਾਰ ਆਇਆ ਸੀਗਾ, ਮੈਂ ਹਰ ਮਹੀਨੇ ਆਉਣਾ ਤਰੀਕ ਤੇ। ਪਿਛਲੀ ਵਾਰ ਆਇਆ ਸੀਗਾ, ਚਾਲੀ ਰੁਪਏ ਲਿੱਤੇ ਸੀਗੇ, ਐਤਕੀ ਵੀਹ ਰੁਪਏ ਲਿੱਤੇ ਆ।
ਐਤਕੀ ਵੀਹ ਰੁਪਏ ਨਾਰਮਲ ਕਰਤਾ ਹੈ। ਮਤਲਬ
ਮੈਂ ਖੁਦ ਹੈਰਾਨ ਹੋ ਗਿਆ, ਮੈਂ ਸੌ ਦਾ ਨੋਟ ਦਿੱਤਾ ਇਹਨਾਂ ਨੇ, ਬਾਕੀ ਕਹਿੰਦੇ ਵੀਹ ਰੁਪਏ ਖੁੱਲੇ ਦਿਓ ਜੀ।
ਪਹਿਲਾਂ ਕਿੰਨੇ ਲੈਂਦੇ ਸੀ?
ਪਹਿਲਾਂ ਪਿਛਲੇ ਮਹੀਨੇ ਚਾਲੀ ਰੁਪਏ ਲਿੱਤੇ ਇਹਨਾਂ ਨੇ।
ਪਿਛਲੇ ਮਹੀਨੇ ਚਾਲੀ ਰੁਪਏ।
ਹਾਂਜੀ
ਮਤਲਬ ਓਵਰ ਚਾਰਜਿੰਗ ਤੋਂ ਬਾਅਦ ਹੁਣ ਗੁਰਪ੍ਰੀਤ ਗੋਗੀ ਦੀ raid ਹੋਈ ਤਾਂ ਰੇਟ ਘਟਾ ਤੇ ਇਹਨਾਂ ਨੇ।
ਹਾਂਜੀ, ਪਤਾ ਨਹੀਂ ਹੁਣ ਤੁਹਾਨੂੰ ਦੇਖ ਕੇ ਘਟਾ ਤੇ ਹੋਣੇ ਜਾਂ ਜੀ।
ਐਮਐਲਏ ਸਾਹਿਬ ਨੇ raid ਕੀਤੀ ਇੱਥੇ ਤੇ ਉਹ ਕਹਿੰਦੇ ਓਵਰ ਚਾਰਜਿੰਗ ਵਸੂਲ ਕਰਦੇ ਪਏ ਸੀ, ਨਜਾਇਜ਼ ਪੈਸੇ ਇਕੱਠੇ ਕਰ ਰਹੇ।
ਇਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਇਹਦੇ ਵਿੱਚ।
ਐਮਐਲਏ ਸਾਹਿਬ ਦੇ ਇਸ ਕਾਰ ਕਾਰਜਕਾਰ ਨੂੰ ਕਿਵੇਂ ਦੇਖਦੇ ਜਿਹੜੀ raid ਕੀਤੀ ਉਹਨਾਂ ਨੇ?
ਬਹੁਤ ਵਧੀਆ ਗੱਲ ਹੈ ਜੀ, ਅਸੀਂ ਤਾਂ ਬਹੁਤ ਖੁਸ਼ ਹੈਗੇ ਹਾਂ, ਸਗੋਂ ਇਦਾਂ ਦੇ ਬੰਦੇ ਐਮ ਐਲ ਏ ਸਾਹਿਬ ਹੋਣ ਤੇ ਕਿਸੇ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਤੇ ਤੁਸੀਂ ਦੇਖਿਆ ਕਿ ਲੋਕੀ ਐਮਐਲਏ ਗੁਰਪ੍ਰੀਤ ਗੋਗੀ ਦੇ ਕੰਮਾਂ ਤੋਂ ਖੁਸ਼ ਨੇ ਤੇ ਉਹਨਾਂ ਦੀ ਜਿਹੜੀ raid ਹੋਈ ਹੈ ਉਸ ਤੋਂ ਵੀ ਖੁਸ਼ ਨੇ ਕਿ ਉਹ ਇਦਾਂ ਦੇ ਕੰਮ ਕਰਦੇ ਰਹਿਣ। ਜਿਹੜੀ raid ਹੋਈ ਹੈ ਉਸ ਤੋਂ ਬਾਅਦ ਹੁਣ ਆਮ ਲੋਕਾਂ ਦੇ ਵਿੱਚ ਖੁਸ਼ੀ ਲਹਿਰ ਹੈ, ਕਿਉਂਕਿ ਓਵਰ ਚਾਰਜਿੰਗ ਦੀ ਗੱਲ ਕੀਤੀ ਜਾ ਰਹੀ ਸੀਗੀ, ਜਿਹੜੀ ਓਵਰ ਚਾਰਜਿੰਗ ਹੋ ਰਹੀ ਹੈ, ਐਮਐਲਏ ਸਾਹਿਬ ਨੇ ਵੀ ਕਹਿ ਤਾ ਅਸੀਂ ਓਵਰ ਚਾਰਜਿੰਗ ਨਹੀਂ ਸਹਿਣ ਦੇਵਾਂਗੇ। ਜਿਹੜੀ ਕਾਰ ਚਾਲਕ ਆ ਰਹੇ ਨੇ, ਲਗਾਤਾਰ ਕਾਰ ਚਾਲਕਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਕਾਰ ਚਾਲਕਾਂ ਦਾ ਵੀ ਇਹੀ ਕਹਿਣਾ ਸਾਰਿਆਂ ਦਾ ਕਿ ਜਿਹੜੀ ਓਵਰ ਚਾਰਜਿੰਗ ਆ ਉਹ ਗਲਤ ਹੈ। ਤੇ ਤੁਹਾਨੂੰ ਦੱਸ ਦਈਏ, ਓਵਰ ਚਾਰਜਿੰਗ ਜਿਹੜੀ ਕੀਤੀ ਜਾ ਰਹੀ ਸੀਗੀ, ਕਿਉਂਕਿ ਦਸ ਵਾਲੀ ਪਰਚੀ ਦਾ ਵੀਹ ਰੁਪਏ ਕੱਟਿਆ ਜਾ ਰਿਹਾ ਸੀ ਤੇ ਵੀਹ ਵਾਲੀ ਦਾ ਚਾਲੀ ਰੁਪਏ, ਤੇ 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 ਜਿਹੜੀ ਓਵਰ ਚਾਰਜਿੰਗ ਹੈ ਉਹ ਕੀਤੀ ਜਾ ਰਹੀ ਸੀ। ਸਿੰਘ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਆ। ਸਰਦਾਰ ਜੀ, ਕਿੰਨੇ ਰੁਪਏ ਪਹਿਲਾਂ ਦਿੰਦੇ ਸੀ ਇੱਥੇ ਆਉਣ ਦੇ?
ਪਹਿਲੋਂ ਮੈਂ ਨਾ ਵੀਹ ਕੁ ਰੁਪਏ ਹੁੰਦੇ ਸੀਗੇ।
ਹੁਣ ਅੱਜ ਦਸ ਰੁਪਏ ਲੈ ਰਹੇ ਐਮਐਲਏ ਗੁਰਪ੍ਰੀਤ ਗੋਗੀ ਨੇ raid ਕੀਤੀ ਤਾਂ। ਕਿਵੇਂ ਦੇ ਦਿਓ?
ਇਹ ਤਾਂ ਹੁਣ ਇਹ ਤਾਂ ਸਮੇਂ ਸਮੇਂ ਦੀਆਂ ਸਰਕਾਰਾਂ ਨੂੰ ਪਤਾ ਜੀ। ਇਹ ਹੈ ਤਾਂ ਪੋਲੀਟੀਸ਼ੀਅਨ ਦੇ ਕੰਮ ਨੇ, ਜਿਹਦੇ ਜਿਹਦੇ ਸਰਕਾਰ ਆ ਉਹਦੇ ਠੇਕੇ ਨੇ।
ਨਹੀਂ, ਹੁਣ ਗੁਰਪ੍ਰੀਤ ਗੋਗੀ ਨੇ raid ਕੀਤੀ, ਕਹਿੰਦੇ ਦਸ ਰੁਪਏ ਰੇਟ ਆ, ਲੋਕੀ ਨੂੰ ਠੱਗਦੇ ਪਏ ਨੇ ਲੋਕਾਂ ਨੂੰ।
ਦੇਖੋ, ਆਪਾਂ ਇਹਦੇ ਬਾਰੇ ਕੁਛ ਨਹੀਂ ਕਹਿੰਦੇ। ਇਹ ਤਾਂ ਸਰਕਾਰਾਂ ਦੇ ਜੇ ਬਣਾਏ ਨੇ, ਜਿਸੇ ਲੋਕਾਂ ਨੂੰ ਸੁਵਿਧਾ ਦੇਣੀ ਤਾਂ ਫ੍ਰੀ ਦੇਣੀ ਚਾਹੀਦੀ ਹੈ। ਜੇ ਸਰਕਾਰ ਸੁਵਿਧਾ ਫ੍ਰੀ ਨਹੀਂ ਦੇ ਸਕਦੀ, ਫਿਰ ਆਪਾਂ ਉਹ ਸਰਕਾਰਾਂ ਤੋਂ ਲਾਹੁੰਦੇ ਕੀ ਲੋ ਚਾਹੁੰਦੇ ਕੀ ਆ? ਇਹ ਜਿਹੜੀਆਂ ਪਾਰਕਿੰਗ ਦੀ ਸੁਵਿਧਾ ਫ੍ਰੀ ਹੋਣੀ ਚਾਹੀਦੀ ਹੈ ਲੋਕਾਂ ਦੀ।
ਤੇ ਤੁਸੀਂ ਦੇਖ ਲਿਆ, ਸਰਕਾਰੀ ਪਾਰਕਿੰਗ ਹੈ, ਲੋਕਾਂ ਕਹਿਣਾ ਕਿ ਫ੍ਰੀ ਵੀ ਹੋਣੀ ਚਾਹੀਦੀ ਹੈ ਪਾਰਕਿੰਗ, ਲੋਕਾਂ ਦੀ ਸਹੂਲਤ ਲਈ ਹੋਣੀ ਚਾਹੀਦੀ ਹੈ। ਹੁਣ ਦੇਖਣਾ ਹੋਊਗਾ ਕਿ ਜਿਹੜੀ raid ਹੋਈ ਹੈ ਉਸ ਤੋਂ ਬਾਅਦ ਹੁਣ ਜਿਹੜੀ ਏਡੀਸੀ ਚਾਬਾ, ਜਿਹੜੇ ਰਾਹੁਲ ਚਾਬਾ, ਉਹ ਕਹਿ ਰਹੇ ਨੇ ਅਸੀਂ ਕਾਰਵਾਈ ਕਰਾਂਗੇ। ਕੀ ਕਾਰਵਾਈ ਹੁੰਦੀ ਹੈ ਉਹ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਕੈਮਰਾਮੈਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news.